ਨਿੱਕੇ ਹੁੰਦੇ ਆਪਾਂ ਹੱਟੀ ਤੇ ਜਾਂਦੇ ਸੀ ਤੇ ਕਣਕ ਦੇ ਦਾਣਿਆਂ ਬਦਲੇ ਟੌਫੀਆਂ ਖਰੀਦਦੇ ਰਹੇ, ਜਾਂ ਫਿਰ ਪਿੰਡ 'ਚ ਕੁਲਫੀ ਵਾਲਾ ਆਉਣਾ, ਪਾਪੜਾਂ ਵਾਲਾ ਆਉਣਾ ਤਾਂ ਆਪਾਂ ਦਾਣੇ ਦੇ ਕੇ ਕੁਲਫੀ ਖਾਂਦੇ ਸੀ। ਸ਼ਾਕਾ ਲਾਕਾ ਬੂਮ ਬੂਮ ਵਾਲੀ ਜਨਰੇਸ਼ਨ ਨੂੰ ਇਹ ਯਾਦ ਹੋਣਾ। ਅੱਜ ਵੀ ਗੁਰਦੁਆਰਾ ਸਾਹਿਬ ਸਾਡੀਆਂ ਮਾਤਾਵਾਂ ਬੀਬੀਆਂ ਜਾਂਦੀਆਂ ਨੇ ਤਾਂ ਕਈ ਵਾਰ ਉਹ ਪੈਸਿਆਂ ਦੀ ਥਾਂ ਤੇ ਕਣਕ ਦੇ ਦਾਣਿਆਂ ਦੀ ਕੌਲੀ ਜਾਂ ਆਟੇ ਦੀ ਕੌਲੀ ਲੈ ਜਾਂਦੀਆਂ। ਭਾਵ ਕਿ ਮਾਇਆ ਦੀ ਥਾਂ ਤੇ ਨਕਦ ਪੈਸਿਆਂ ਦੀ ਥਾਂ ਕਣਕ ਆਟਾ ਕੰਮ ਆਉਂਦਾ ਹੈ। ਕਰੋਨਾ ਸਮੇਂ ਤੁਹਾਨੂੰ ਯਾਦ ਹੋਣਾ ਕਿ ਬਾਕੀ ਸਭ ਕੁਝ ਬੰਦ ਸੀ, ਪਰ ਕਰਿਆਨੇ ਦੀਆਂ ਦੁਕਾਨਾਂ ਖੁੱਲ੍ਹੀਆਂ ਸੀ, ਜਿੱਥੋਂ ਖਾਣ ਪੀਣ ਦਾ ਸੌਦਾ ਮਿਲਦਾ। ਤੁਸੀਂ ਸੋਚੋ ਕਿ ਮੈਂ ਅਨਾਜ, ਦਾਣੇ, ਸੌਦੇ ਦੀ ਗੱਲ ਕਿਸ ਵਾਸਤੇ ਕਰ ਰਿਹਾ, ਪੈਸੇ ਦੀ ਥਾਂ ਅਨਾਜ, ਇਹਦਾ ਕੀ ਮਤਲਬ? ਇਹਦਾ ਮਤਲਬ ਹੈ ਕਿ ਜ਼ਿੰਦਗੀ ਜਿਉਣ ਦੀ ਐਨਰਜੀ ਜਿਹੜੀ ਅਨਾਜ ਤੋਂ ਆਉਂਦੀ ਹੈ, ਤੇ ਅਨਾਜ ਐਸੀ ਚੀਜ਼ ਆ ਜਿਹੜਾ ਕਰੰਸੀ ਦਾ ਕੰਮ ਵੀ ਕਰਦਾ, ਚਾਹੇ ਉਹ ਕੀਮਤ 'ਚ ਘੱਟ ਹੀ ਹੋਵੇ ਪਰ ਵਰਤੋਂ ਵਿੱਚ ਆ ਜਾਂਦਾ। ਪਰ ਜੇ ਤੁਸੀਂ ਕਹੋ ਕਿ ਆ ਮੈਕਡੋਨਲਡ ਦਾ ਬਰਗਰ ਲੈ ਤੇ ਮੈਨੂੰ ਇਹਦੇ ਬਦਲੇ ਕੋਈ ਚੀਜ਼ ਦੇ ਦੇ, ਤਾਂ ਉਹ ਕਦੇ ਨਹੀਂ ਦੇਵੇਗਾ, ਕਿਉਂਕਿ ਉਸ ਬਰਗਰ ਦੀ ਕੀਮਤ ਨਹੀਂ ਹੈ, ਪਰ ਆਟੇ ਦੀ ਕੌਲੀ ਤੇ ਦਾਣਿਆਂ ਦੀ ਕੀਮਤ ਹੈ। ਫਿਊਚਰ ਵਿੱਚ ਫੂਡ ਕ੍ਰਾਈਸਿਸ ਆਊਗਾ, ਵਾਟਰ ਕ੍ਰਾਈਸਿਸ ਆਊਗਾ। ਹੁਣ ਪਾਣੀ ਦੁਬਈ ਕੋਲ ਨਹੀਂ ਸੀ, ਪਰ ਉਹਨੇ ਸਮੁੰਦਰੀ ਪਾਣੀ ਤੋਂ ਪੀਣਯੋਗ ਪਾਣੀ ਬਣਾ ਲਿਆ। ਪਰ ਜੇ ਅਨਾਜ ਨਾ ਹੋਵੇ ਫੇਰ ਅਨਾਜ ਕਿੱਥੋਂ ਆਉਣਾ? ਜ਼ਮੀਨ ਚੋਂ। ਤੇ ਫਿਰ ਸੋਚੋ ਜਿਹਦੇ ਕੋਲ ਫਰਟਾਈਲ ਲੈਂਡ ਹੋਵੇਗੀ, ਖੇਤੀਯੋਗ ਜ਼ਮੀਨ ਹੋਵੇਗੀ, ਉਹ ਹੋਵੇਗਾ ਫਿਊਚਰ ਦਾ ਕਿੰਗ। ਤਾਂ ਬਿਲ ਗੇਟਸ ਵਰਗੇ ਅੰਬਾਨੀ ਅਡਾਨੀ ਖਰੀਦ ਰਿਹਾ ਜ਼ਮੀਨਾਂ, ਕਿਉਂਕਿ ਐਨਰਜੀ, ਅਨਾਜ ਦੀ ਲੋੜ ਆ, ਮੁਨਾਫਾ ਹੋਣਾ। ਕਰੋਨਾ 'ਚ ਤਾਂ ਹੀ ਕਰਿਆਨੇ ਦੀਆਂ ਦੁਕਾਨਾਂ ਖੁੱਲ੍ਹੀਆਂ ਸੀ, ਰੋਟੀ ਤਾਂ ਖਾਣੀ ਪੈਣੀ ਹੈ। ਇਹ ਹੈ ਗੇਮ। ਜਿਸ ਕੋਲ ਪੰਜਾਬ 'ਚ ਜ਼ਮੀਨ ਹੈ, ਚਾਹੇ ਇੱਕ ਕਿੱਲਾ, ਚਾਹੇ ਸੌ, ਚਾਹੇ ਦੋ ਕਨਾਲਾਂ, ਚਾਹੇ ਦੋ ਮਰਲੇ, ਤੁਸੀਂ ਭਵਿੱਖ ਵਿੱਚ ਐਨਰਜੀ ਦੇ ਮਾਲਕ ਬਣ ਜਾਣਾ ਤੇ ਫਿਊਚਰ ਤੁਹਾਡੇ ਹੱਥ 'ਚ ਹੋਊਗਾ ਜੇ ਤੁਸੀਂ ਇਹ ਜ਼ਮੀਨ ਨੂੰ ਆਪਣੇ ਕੋਲ ਸਾਂਭ ਕੇ ਰੱਖਿਆ। ਤੁਸੀਂ ਦੁਨੀਆ ਦੇ ਕਿਸੇ ਵੀ ਕੋਨੇ 'ਚ ਬੈਠੇ ਹੋ, ਕਿਸੇ ਮੁਲਕ 'ਚ ਬੈਠੇ ਹੋ, ਤੁਸੀਂ ਪੰਜਾਬੀ ਹੋ, ਤੁਸੀਂ ਸਿੱਖ ਹੋ, ਜੇ ਤੁਹਾਡੀ ਜੜ੍ਹ ਪੰਜਾਬ 'ਚ ਹੈ ਤਾਂ ਤੁਸੀਂ ਇਸ ਗੱਲ ਨੂੰ ਦਿਮਾਗ 'ਚ ਘੋਟ ਕੇ ਪਾ ਲਓ ਵੀ ਤੁਸੀਂ ਪੰਜਾਬ 'ਚ ਜ਼ਮੀਨ ਨਹੀਂ ਛੱਡਣੀ। ਤੁਸੀਂ ਹੋਰ ਨਹੀਂ ਖਰੀਦ ਸਕਦੇ, ਕੋਈ ਗੱਲ ਨਹੀਂ, ਪਰ ਜਿਹੜੀ ਹੈਗੀ ਆ ਉਹ ਵੇਚਣੀ ਨਹੀਂ। ਹੋਰ ਖਰੀਦ ਸਕਦੇ, ਹੋਰ ਖਰੀਦੋ।